ਤੇ ਕ੍ਰਿਸ਼ੀ ਮੰਤਰੀ ਸ਼ਿਵਰਾਜ ਚੌਹਾਨ ਦੇ ਪੁਤਲੇ ਹਰ ਇੱਕ ਪਿੰਡ-ਪਿੰਡ ਦੇ ਵਿੱਚ, ਕਸਬੇ 'ਚ, ਸ਼ਹਿਰਾਂ 'ਚ ਫੂਕੇ ਜਾ ਰਹੇ ਨੇ, ਜੋ ਕਿ ਪਿਛਲੇ ਛਿਆਲੀ ਦਿਨਾਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਮੰਨੀਆਂ ਹੋਈਆਂ ਮੰਗਾਂ ਨੂੰ, ਐਮਐਸਪੀ ਖਰੀਦ ਗਰੰਟੀ ਕਾਨੂੰਨ ਮੰਗ ਸਹਿਤ ਕਰਜ਼ਾ ਮਾਫੀ, ਸਵਾਮੀਨਾਥਨ ਆਯੋਗ ਤਹਿਤ ਫਸਲਾਂ ਦੇ ਭਾਅ ਤਹਿਤ ਤੇਰਾਂ ਦੀਆਂ ਤੇਰਾਂ ਮੰਗਾਂ ਨੂੰ ਮਨਾਉਣ ਵਾਸਤੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਹੈ। ਲੇਕਿਨ ਇਹ ਕੇਂਦਰ ਦੀ ਸਰਕਾਰ, ਮੋਦੀ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਹੋਈ ਹੈ। ਅੱਜ ਮੋਰਚੇ ਚੱਲਦੇ ਨੂੰ ਤਿੰਨ ਸੌ ਤੇਤੀ ਦਿਨ ਹੋ ਗਏ ਆ, ਜਿਹੜਾ ਸ਼ੰਭੂ, ਖਨੌਰੀ ਤੇ ਰਤਨਪੁਰਾ ਤੇ ਮੋਰਚਾ ਲੱਗਿਆ ਹੋਇਆ, ਤੇ ਅੱਜ ਪੂਰੇ ਦੇਸ਼ ਭਰ ਦੇ ਨਾਲ ਨਾਲ ਖਨੌਰੀ ਬਾਰਡਰ ਤੇ ਵੀ, ਖਨੌਰੀ ਬਾਰਡਰ ਤੇ ਡਟੇ ਹੋਏ ਯੋਧੇ ਜਿਹੜੇ ਦਿਨ ਰਾਤ ਇੱਥੇ ਸੇਵਾਵਾਂ ਦੇ ਰਹੇ ਨੇ, ਦਿਨ ਰਾਤ ਆਪਣੇ ਜਰਨੈਲ ਆਗੂ ਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਜਿਹੜੀ ਹੈ ਸੁਰੱਖਿਆ ਦੇ ਵਿੱਚ ਲੱਗੇ ਹੋਏ ਨੇ, ਤੇ ਪੂਰੇ ਸੰਗਤਾਂ ਵੱਲੋਂ ਅਮਿਤ ਸ਼ਾਹ, ਮੋਦੀ ਤੇ ਸ਼ਿਵਰਾਜ ਚੌਹਾਨ ਦਾ ਪੁਤਲਾ ਬਣਾਇਆ ਗਿਆ, ਜੋ ਕਿ ਪੁਤਲਾ ਫੂਕ ਕੇ ਉਸ ਗੂੰਗੀ ਬਹਿਰੀ ਸਰਕਾਰ ਨੂੰ, ਉਸ ਘਮੰਡ 'ਚ ਡੁੱਬੀ ਹੋਈ ਸਰਕਾਰ ਨੂੰ ਚੇਤਾਵਨੀ ਹੈ ਵੀ ਸਾਡੇ ਜਰਨੈਲ ਦੀਆਂ ਜਿਹੜਾ ਕਿ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਜਿਹਦਾ ਤੁਸੀਂ ਵਾਰ-ਵਾਰ ਬਿਆਨ ਦੇ ਕੇ ਕਹਿੰਦੇ ਵੀ ਸਾਨੂੰ ਸਿਹਤ ਦੀ ਬਹੁਤ ਚਿੰਤਾ ਹੈ। ਜਿਹੜੇ ਸਾਡੇ ਜਰਨੈਲ ਨੇ, ਜਗਜੀਤ ਸਿੰਘ ਨੇ ਕਿਹਾ ਮੇਰੀ ਸਿਹਤ ਦੀ ਚਿੰਤਾ ਤੋਂ ਜ਼ਿਆਦਾ ਜ਼ਰੂਰੀ ਉਹਨਾਂ ਸੱਤ ਲੱਖ ਕਿਸਾਨਾਂ ਦੀ ਚਿੰਤਾ ਕਰਨੀ ਸੀ। ਅੱਜ ਵੀ ਉਹਨਾਂ ਦੇ ਜਿਹੜੇ ਪਰਿਵਾਰ ਰੁਲ ਰਹੇ ਨੇ, ਉਹਨਾਂ ਦੇ ਬੱਚੇ ਰੁਲ ਰਹੇ ਨੇ, ਉਹਨਾਂ ਦੀ ਚਿੰਤਾ ਕਰੋ। ਆਉਣ ਵਾਲਾ ਜਿਹੜਾ ਭਵਿੱਖ ਹੈ, ਆਉਣ ਵਾਲੇ ਵੀ ਅੰਧੇਰੇ 'ਚ ਡੁੱਬਣ ਵਾਲੀ ਕਿਸਾਨੀ ਨੂੰ ਬਚਾਉਣ ਵਾਸਤੇ ਘੱਟ ਤੋਂ ਘੱਟ ਫਸਲਾਂ ਦੇ ਭਾਅ, ਐਮਐਸਪੀ ਖਰੀਦ ਗਰੰਟੀ ਕਾਨੂੰਨ, ਸਵਾਮੀਨਾਥਨ ਆਯੋਗ ਦੇ ਤਹਿਤ ਫਸਲਾਂ ਦੇ ਭਾਅ ਤੇ ਕਰਜ਼ਾ ਮਾਫੀ, ਜਿਹੜੀਆਂ ਸਾਡੀਆਂ ਮੇਨ ਮੰਗਾਂ ਨੇ, ਉਹਦੇ 'ਚ ਸਾਰੀਆਂ ਮੰਗਾਂ ਮੰਨੋ, ਤੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਤੁਸੀਂ ਵਾਰ-ਵਾਰ ਦੇਖ ਰਹੇ ਹੋ, ਜਿਸ ਹਾਲਾਤ ਤੁਹਾਡੇ ਕੈਮਰਿਆਂ ਰਾਹੀਂ ਪੂਰੇ ਦੇਸ਼ ਦੁਨੀਆ ਤੱਕ ਜਾ ਰਹੀ ਹੈ, ਅਗਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਹੁੰਦਾ ਹੈ, ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ, ਅੱਜ ਤੇ ਪੁਤਲੇ ਫੂਕੇ ਜਾ ਰਹੇ ਨੇ, ਤੇ ਆਉਣ ਵਾਲਾ ਸਮੇਂ ਦੇ ਜ਼ਿੰਮੇਦਾਰ ਕੇਂਦਰ ਸਰਕਾਰ ਹੋਊਗੀ, ਰਾਜੇ ਦੀਆਂ ਸਰਕਾਰਾਂ ਹੋਣਗੀਆਂ, ਭਗਵੰਤ ਮਾਨ ਸਰਕਾਰ ਹੋਊਗੀ, ਜੇ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਾ ਕੀਤਾ।
ਬੋਲੇ ਸੋ ਨਿਹਾਲ।
ਇੱਕ ਮਿੰਟ, ਇੱਕ ਮਿੰਟ ਸੁਣਿਓ ਸਾਰੇ, ਭਰਾ ਜੋ ਖੁੱਲਾ ਕਰ ਦੋ, ਆ ਭੈਣਾਂ ਨੂੰ ਰਹਿਣ ਦੇ ਇੱਥੇ, ਬਾਕੀ
ਖੁੱਲਾ ਕਰ ਦੋ ਬਈ, मुर्दे को सम्मान दिया जाए।
ਹਾਂ ਹਾਂ ਹਾਂ।
ठंडा भी अंधेरा में कोई उन्हें दिया करते, उन्हें अंधेरा होने तो पहले पहले
ਦਿਨ ਦਿਨ ਛਿਪਣ ਲੱਗ ਰਿਹਾ, आगे चलो।
ਥੋੜਾ ਅੱਗੇ ਕਰੋ।
दिन छिपण लग रहा, दिन छिपण तो पहले कर दो कर
ना रहते ना भूख लगे
फर्क है दिन का रात का।
ਉਹ ਲਾਇਓ ਨਾਰੇ ਤੁਹਾਡੇ ਨਾਲ ਹਾਈ
ਬਈ ਸੁਣ ਲਓ, ਬਾਹਰ ਪਰੇ ਹੋ ਕੇ ਮਾੜਾ ਜਿਹਾ ਭਰਾ ਬਣੇ, ਡਿੱਗ ਨਾ ਪਵੇ ਫੋਨ ਤੁਹਾਡਾ।
ਅੱਧ ਪਈ ਪਿੱਛੇ ਅੱਧ।
ਮੋਦੀ ਸਰਕਾਰ ਮੁਰਦਾਬਾਦ।
ਮੈਂ ਕਲੋਲ ਕਰਨੀ, ਕਲੋਲ।
ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਇੱਥੇ ਠੀਕ ਹੈ ਜੀ,
ਆਹ ਮੋਟਰਸਾਈਕਲ ਪਰੇ ਕਰਾ ਲਓ।
ਉਰੇ ਠੀਕ ਹੈ ਜੀ। ਗਾੜੀ ਵੇਲੀ ਜਗ੍ਹਾ, ਗਾੜੀ ਵੇਲੀ।
ਪੁਰਾਣੀ ਜਗ੍ਹਾ ਇੱਥੇ ਕਰ ਲਓ।
ਖਾਲਸਾ ਜੀ,
ਥੋੜਾ ਹੋਰ ਲੈ ਆਓ, ਥੋੜਾ ਹੋਰ।
ਖਾਲਸਾ ਜੀ, ਇੱਥੇ ਕਰਾ ਲਓ।
ਆ ਵਧੀਆ ਯਾਰ, ਇੱਥੇ ਕਰ ਲਓ, ਮੋਟਰਸਾਈਕਲ
ਇੱਥੇ ਕਰ ਲਈਏ,
ਚਲੀਏ ਗਏ ਸਾਲੇ ਤੇ ਜਾ ਕੇ ਉੱਥੇ ਪੂਰੇ ਆ।
ਮੈਨੂੰ ਯਾਰ, ਇਹਨੂੰ ਘੁੰਮੋ, ਇਹਨੂੰ ਘੁੰਮੋ,
ਇੱਕ ਕੋਈ ਗੱਲ ਨਹੀਂ,
ਥੱਲੇ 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 ਧਰ ਲਓ। ਆ ਪੈਰ ਲਾ ਲਓ ਜੀ।
ਇੱਕ ਮਿੰਟ ਰੁਕ ਜਾਓ।
ਇੱਕ ਮਿੰਟ, ਉੱਧਰ ਪੈਰ ਲਵਾ ਦਿਓ।
ਥੱਲੇ ਰੱਖੋ, ਲੰਮੇ ਪਾ ਲਓ ਯਾਰ, ਸਾਰੇ ਚੈਨਲ ਵਾਲੇ ਇਸ ਤਰ੍ਹਾਂ
ਲੰਮੇ ਪਏ ਦਾ ਖਿੱਚ ਲਓ ਯਾਰ।
ਆ ਚੁੱਕੋ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ
ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੇਰੀ ਸੋਚ ਤੇ, ਤੇਰੀ ਸੋਚ ਤੇ, ਓਕੇ ਰੋਲ।
ਡੱਲੇਵਾਲ ਦੇ ਮਰਨ ਵਰਤ ਦੇ ਛਿਆਲੀਵੇਂ ਦਿਨ
ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ। ਜਿੰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇਰੀ ਸੋਚ ਤੇ, ਤੇਰੀ ਸੋਚ ਤੇ।
ਜੱਗੀ ਭਲਵਾਨ ਜੀ, ਮਾੜਾ ਦਿਓ ਸਾਈਡ।
ਲਓ ਜੀ, ਲਓ ਜੀ, ਲਓ।
ਪ੍ਰਧਾਨ ਜੀ ਦਾ ਫੋਨ ਆ, ਉਹਦਾ ਮੂੰਹ ਸਿਰ ਕਿੱਥੇ ਪੈਣੀ ਜਾਂਦਾ।
ਇੱਧਰ।
ਓਏ, ਉਹ ਬਹੁਤ ਦੂਰ ਆ।
ਦੇਖੋ ਮੜਾ ਇੱਧਰ ਆ ਗਈ, ਆ ਗਈ ਫੋਟੋ।
ਚੱਪਲਾਂ ਮਾਰਦੇ ਚਾਰ ਮੂੰਹ ਤੇ।
ਚੱਪਲਾਂ ਮਾਰੇ ਕੱਢ ਕੇ ਲਾਵਾ ਮਾਰਾ, ਜੁੱਤੀ ਮਾਰਿਓ ਆ, ਜੁੱਤੀ ਕੱਢ ਕੇ ਮਾਰਿਓ ਚਾਰ ਕੁ ਮੂੰਹ ਦੇ ਫੋਟੋ ਮਾਰੀ ਤਾਊ। ਹਾਂ ਹਾਂ।
ਕੱਢ ਬਾਹਰ ਕੱਢ।
ਕੱਢ ਲਾ ਜੋ ਲੱਗੀ ਅੱਗ।
ਫਿਰ ਐ ਕਰੋ ਤੇ ਬੰਨ ਲਓ ਬਸ ਬਸ ਚੱਲ ਕੋਈ ਨਹੀਂ, ਚਲ ਕੋਈ ਨਹੀਂ, ਕੱਢੋ।
ਉਹ ਨਾ ਕਰੋ, ਫਿਰ ਕਿਹੜਾ ਜਾਣਾ ਜੇ ਨਹੀਂ। ਉਧਰ ਬਣਾ ਬੰਨ।
ਬੀਜੇਪੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੜਾ ਮੂੰਹ ਰੋਣ ਵਾਲਾ ਹੀ ਬਣਾਇਓ ਨਾ। ਆਹੋ ਆਹੋ, ਔਰ ਟੀਵੀ ਖਬਰਾਂ ਜਾਣੀਆਂ ਸਾਰੀਆਂ। ਮੂੰਹ ਰੋਣ ਵਾਲਾ ਹੀ ਬਣਾਇਓ।
ਯਾਰ ਇਹਨੂੰ ਨਾ ਉਧਰ ਬੰਨ ਲੈ ਦੇਣਾ ਤਾਂ ਇਹਨਾਂ ਦਾ ਰੱਖ ਲਓ।
ਉਧਰੋਂ ਹੀ ਬੰਨੋ ਮਾੜਾ ਜਿਹਾ। ਨਹੀਂ, ਖੜਾ ਕਰੋ ਇੱਕ ਵਾਰੀ, ਕਰੋ ਖੜਾ ਤੁਸੀਂ, ਖੜਾ
ਖੜਾ ਕਰੋ ਇਧਰੋਂ। ਖੜਾ ਤਾਂ ਚੱਕੋ।
ਉਹ ਮੁੜ ਕੇ ਫੋਟੋ ਨਹੀਂ ਆਉਣੀ ਇੱਥੇ ਡਾ।
ਕਰੋ,
ਹਾਂ, ਇਹਦਾ ਮੂੰਹ ਜਿਹਾ ਕਰੋ।
ਖੜਾ ਕਰੋ ਮੇਰਾ ਵੀਰ,
ਖੜਾ ਕਰੋ।
ਕਰੋ ਖੜਾ ਕਰੋ ਇਹਨੂੰ, ਜੱਫਾ ਭਰ ਕਰੋ ਖੜਾ।
ਪਾਓ ਹੱਥ
ਦਾ ਕਦਾਵੇ।
ਖੜਾ ਕਰੋ।
ਚਲ ਬਸ ਠੀਕ ਆ।
ਤਿੰਨ ਫੋਟੋਆਂ ਨੇ, ਨਰਿੰਦਰ ਮੋਦੀ ਪ੍ਰਧਾਨ ਮੰਤਰੀ, ਉਸ ਤੋਂ ਬਾਅਦ ਅਮਿਤ ਸ਼ਾਹ ਗ੍ਰਹਿ ਮੰਤਰੀ ਔਰ ਸ਼ਿਵਰਾਜ ਚੌਹਾਨ ਕ੍ਰਿਸ਼ੀ ਮੰਤਰੀ। ਤਿੰਨਾਂ ਤਿੰਨੋਂ ਜਿਹੜੇ ਸੰਬੰਧਿਤ ਵੱਡੇ ਚਿਹਰੇ ਨੇ, ਉਹਨਾਂ ਨੂੰ ਅਗਨੀ ਭੇਟ ਕੀਤਾ ਜਾਊਗਾ ਤਾਂ ਕਿ ਅਜੇ ਵੀ ਅਜੇ ਵੀ ਉਹ ਸਮਝਣ, ਅਗਰ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਹੁੰਦਾ, ਕੋਈ ਅਣਸੁਖਾਵੀਂ ਘਟਨਾ ਹੁੰਦੀ, ਉਹਦੀ ਜ਼ਿੰਮੇਦਾਰ ਕੇਂਦਰ ਦੀ ਸਰਕਾਰ ਹੋਊਗੀ ਤੇ ਰਾਜ ਸਰਕਾਰ।
ਤੂੰ ਬਾਹਰ ਹਵਾ ਲੱਗੀ ਤੈਨੂੰ ਆ। ਪ੍ਰਧਾਨ ਜੀ ਦਾ ਫੋਨ ਆ ਫਿਰ ਉਹਦੇ ਲਾਈਵ ਦਾ। ਮਾਰ ਭੈਣ।
ਤੁਸੀਂ ਹੋਰ ਪਰਾਂ ਜਾਓ, ਥੋੜਾ ਜਿਹਾ ਪਿੱਛੇ ਹੋ ਜਾਓ।
ਚੱਲ ਲੈਣਾ, ਤੂੰ ਵੀ ਬਾਹਰ ਵੱਧ ਗਿਆ ਅੱਜ ਨੇ ਨਾ। ਹਾਂ ਹਾਂ।
ਅਮਿਤ ਸ਼ਾਹ ਦੀ ਫੋਟੋ ਨਹੀਂ ਆਉਂਦੀ ਜੀ,
ਹੈਗਾ ਉਹ ਜਲਾਇਆ ਜਾ ਰਿਹਾ। ਤਾਂ ਦਸ ਤਰੀਕ ਨੂੰ ਐਲਾਨ ਕੀਤਾ ਸੀ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਊਗਾ ਤੇ ਹੁਣ ਉਸੇ ਤਰੀਕੇ ਦੇ
ਅਮਿਤ ਸ਼ਾਹ ਦੀ ਫੋਟੋ ਨਹੀਂ ਆਉਂਦੀ।
ਇੱਕ ਥੋੜਾ ਥੋੜਾ ਪਿੱਛੇ ਇੱਕ ਕੈਮਰਾ
ਨਾਲ
ਪਿੱਛੇ ਹੋ ਜਾਓ, ਪਿੱਛੇ। ਤਾਊ, ਆ ਪ੍ਰਧਾਨ ਜੀ ਦਾ ਫੋਨ ਆ, ਮੈਨੂੰ ਅੱਗੇ ਲੰਘਣ ਦੇ, ਮੈਨੂੰ ਥੱਲੇ ਬੈਠਣ ਦੇ ਤਾਊ।
ਛਿਆਲੀ ਦਿਨ ਹੋ ਚੁੱਕੇ ਨੇ ਲਗਾਤਾਰ ਗਿਆਰਾਂ ਫਰਵਰੀ ਤੋਂ ਕਿਸਾਨ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਪਰ ਤੈਨਾਤ ਨੇ, ਇਸੇ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਰਹੇ ਨੇ ਤੇ ਹੁਣ
ਆ ਮੜੇ ਥੱਲੇ ਬੈਠਣ ਦੇ ਮੈਨੂੰ ਤਾਊ। ਪ੍ਰਧਾਨ ਜੀ, ਪ੍ਰਧਾਨ ਜੀ ਦਾ ਫੋਨ ਆ।
ਥੋੜਾ ਥੋੜਾ ਖੁੱਲਾ ਕਰੋ ਘੇਰਾ ਭੈਣਾ, ਤੁਸੀਂ ਥੋੜਾ ਖੁੱਲੇ ਹੋਇਓ ਘੇਰਾ।
ਜਿਹੜਾ ਅਲੱਗ-ਅਲੱਗ ਤਰੀਕੇ ਦੇ ਐਕਸ਼ਨ ਪਲਾਨ ਨੇ ਨਾਲ ਦੀ ਨਾਲ ਉਹ ਵੀ ਕੀਤਾ ਜਾ ਰਿਹਾ।
ਪਿੱਛੇ ਹੋ ਜਾਓ, ਪਿੱਛੇ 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 ਪਿੱਛੇ। ਇਹ ਹੋਰ ਖੁੱਲੇ ਜੋ ਫੋਟੋ ਨਹੀਂ ਆਉਣੀ।
ਪਿੰਡ ਪਿੰਡ, ਸ਼ਹਿਰ ਸ਼ਹਿਰ ਇਹ ਐਲਾਨ ਕੀਤਾ ਗਿਆ ਸੀ ਤੇ ਹੁਣ ਤੇਰਾਂ ਤਰੀਕ ਨੂੰ ਜਿਹੜੀ ਹੈਗੀ ਆ ਉਦੋਂ ਵੀ ਪ੍ਰਦਰਸ਼ਨ ਕੀਤਾ ਜਾਊਗਾ। ਜਿਹੜਾ ਛੱਬੀ ਤਰੀਕ ਹੈਗੀ ਆ ਉਦੋਂ ਟਰੈਕਟਰ ਮਾਰਚ ਕੀਤਾ ਜਾਊਗਾ।
ਵਾ ਕੱਟ ਦੇ, ਕੱਟ ਦੇ ਹੈਗਾ ਇੱਕ।
ਤਾਂ ਕਿਤੇ ਨਾ ਕਿਤੇ ਪ੍ਰਦਰਸ਼ਨ ਜਾਰੀ ਨੇ।
ਇੱਕ ਕਰੇ ਹੋ ਗਈ ਫੋਟੋ ਕਰ ਦੇ,
ਦੂਜੇ ਪਾਸੇ ਐਸਕੇਐਮ ਪੋਲੀਟੀਕਲ ਤੇ ਐਸਕੇਐਮ ਨਾਨ ਪੋਲੀਟੀਕਲ ਜਿਹੜੇ ਹੈਗੇ ਨੇ ਉਹ ਇਕੱਠੇ ਹੋਣ ਦੇ ਲਈ ਤਿਆਰ ਨੇ।
ਹੋਰ ਪਿੱਛੋਂ ਕਰ ਦਿਓ, ਤਿੰਨਾਂ ਦੋ ਬੰਨੇ ਤੇ ਆ ਜਾਓ।
ਅੱਜ ਐਸਕੇਐਮ ਪੋਲੀਟੀਕਲ ਦੇ ਜਿਹੜੇ ਮੈਂਬਰ ਸੀ ਉਹ ਖਨੌਰੀ ਬਾਰਡਰ ਵਿਖੇ ਪਹੁੰਚੇ ਸੀ, ਮੀਟਿੰਗ ਹੋਈ ਹੈ, ਜਿਸ ਤੋਂ ਬਾਅਦ ਹੁਣ ਇਕੱਠੇ ਹੋ ਕੇ ਜਿਹੜਾ ਅੱਜ ਦੀ ਲੜਾਈ ਹੈਗੀ ਆ ਉਹ ਲੜਾਈ ਜਿਹੜੀ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਜਿਹੜੇ ਹੈਗੇ ਨੇ ਛਿਆਲੀ ਦਿਨ ਹੋ ਚੁੱਕੇ ਨੇ ਜਗਜੀਤ ਸਿੰਘ ਡੱਲੇਵਾਲ ਦੇ ਪ੍ਰਦਰਸ਼ਨ ਨੂੰ,
ਉੱਥੇ ਲਾ ਦਿੰਨੇ ਅਗਲੇ ਬੰਨੇ ਨਾਲ ਲਾ ਦਿੰਨੇ ਉਹ ਨਾਲ ਲਾ ਦਈਏ ਉਹਦੇ। ਨਾ ਨਾ, ਰਹਿਣ ਦੋ ਯਾਰ, ਰਹਿਣ ਦੋ। ਨਾ ਨਾ, ਐ ਨਹੀਂ, ਐ ਨਹੀਂ, ਪਰੇ ਕਰੋ, ਪਰੇ ਕਰੋ। ਨਾ ਨਾ ਨਾ, ਨਾਲ ਲਾ ਦਈਏ। ਨਹੀਂ ਨਹੀਂ ਯਾਰ, ਲਾਣਾ ਕੀ ਹੈ ਉਹਨੂੰ ਤਾਂ ਨਾ ਨਾ, ਰਹਿਣ ਦੋ, ਨਾ ਨਾ।
ਉਹ ਰੌਲਾ ਕਿਉਂ ਪਾਉਣੇ ਹੋ?
ਤਾਂ ਹੁਣ ਉਸੇ ਤਹਿਤ ਇਕੱਠੇ ਹੋ ਕੇ ਹੁਣ ਐਸਕੇਐਮ ਜਿਹੜਾ ਹੈਗਾ, ਜਿਵੇਂ ਦਿੱਲੀ ਮੋਰਚਾ ਹੈਗਾ, ਉਹ ਦੁਬਾਰਾ ਜਿਹੜਾ ਹੈਗਾ ਰੂਪ ਉਹ ਧਾਰ ਸਕਦਾ।
ਰੁਕ ਤੂੰ ਥੋੜੀ ਕੱਢ ਕੇ ਲਿਆ, ਥੋੜੀ ਪਰਾਲੀ ਕੱਢ ਕੇ ਲਿਆਈ, ਥੋੜੀ ਲੈ ਭਾਜੀ ਕੱਢ ਕੇ।
ਤਾਂ ਤਸਵੀਰਾਂ ਤੁਸੀਂ ਦੇਖ
ਕੋਈ ਨਾ, ਕੋਈ ਨਾ, ਲੰਘ ਜਾ ਬਾਈ।
ਕਮਾਂਡਰ ਸਾਹਿਬ ਥੱਲੇ ਜਗ੍ਹਾ ਬਣਾਓ, ਥੱਲੇ ਬੰਨ ਨਹੀਂ ਖੋਲ, ਖੋਲ ਇਹਨੂੰ, ਫਿਰ ਆਪ ਕਿੱਥੋਂ ਲਏਗਾ? ਖੋਲ
ਅਹ ਕਿਹੜਾ ਨੈਟਵਰਕ ਚੱਲਦਾ ਵੇਖੀ ਕਿ ਵਾਈਫਾਈ ਬੰਦ ਕਰਦੇ ਆ?
ਹੈ?
ਵਾਈਫਾਈ ਚੱਲਦਾ ਨਹੀਂ।
ਪਤਾ ਨਹੀਂ ਕਿਉਂ ਨਹੀਂ ਚੱਲਦਾ। ਪਰ ਉਹ ਜਗਜੀਤ ਸਿੰਘ ਬਰਾੜ ਨੂੰ ਲਾਈਵ ਕਰਦੇ। ਪ੍ਰਧਾਨ ਜੀ ਦਾ ਫੋਨ ਕਿੱਥੇ ਆ?
ਓਏ, ਉਹ ਕਰਦੇ ਆ।
ਆ ਜਗਜੀਤ ਸਿੰਘ ਡੱਲੇਵਾਲ ਮੈਂ ਕੀਤਾ, ਤੂੰ ਜਗਜੀਤ ਸਿੰਘ ਬਰਾੜ ਕਰਦੇ।
ਉਹ ਕਿੱਥੇ ਪਰਾਲੀ ਦਿਓ ਥੋੜੀ ਜਿਹੀ, ਕਿੱਥੇ ਗਏ? ਇੱਧਰ ਅੱਗੇ ਲਿਆਓ, ਇੱਥੇ ਇੱਥੇ ਲ- ਪਿੱਛੇ ਥੋੜਾ ਅੱਗ ਲਾਉਣੀ ਹੁੰਦੀ ਆ।
ਕੁਲਵਿੰਦਰ ਲੈ ਕੇ ਆਇਆ ਫੋਨ।
ਆਪਦਾ।
ਨਾ।